ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਵੱਲੋਂ ਅੱਜ ਫਾਜ਼ਿਲਕਾ ਦੀਆਂ ਸੜਕਾਂ ਤੇ ਉਤਰ ਕੇ ਫਾਜ਼ਿਲਕਾ ਦੀਆਂ ਸੜਕਾਂ ਤੇ ਵਾਹੀਕਲ ਚਲਾਉਣ ਵਾਲੇ ਲੋਕਾਂ ਦੀ ਜਾਂਚ ਕੀਤੀ ਗਈ ਅਤੇ ਵੱਡੇ ਪੁਲਿਸ ਦਲ ਨਾਲ ਸੜਕਾਂ ਤੇ ਚੱਲਣ ਵਾਲੇ ਟੂ ਵੀਲਰ, ਫੋਰ ਵੀਲਰ ਦੀ ਜਾਂਚ ਕੀਤੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦਿਆਂ ਹੋਇਆਂ ਚਲਾਨ ਵੀ ਕੱਟੇ ਗਏ ਅਤੇ ਕਿਹਾ ਗਿਆ ਕਿ ਉਹ ਜ਼ਮੀਨੀ ਰੂਟ ਤੇ ਉਤਰ ਕੇ ਆਪ ਇਹ ਸਾਰੀ ਜਾਣਕਾਰੀ ਇਕੱਠੀ ਕਰ ਰਹੇ ਹਨ ਅਤੇ ਇਸ ਤੋਂ ਬਾਅਦ ਜੋ ਕਿ ਟ੍ਰੈਫਿਕ ਸਮੱਸਿਆ ਫਾਜ਼ਿਲਕਾ ਦੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਚਾਹੇ ਗਊਸ਼ਾਲਾ ਰੋਡ ਹੋਵੇ ਜਾਂ ਹੋਰ ਪਾਸੇ ਦੀ ਸੜਕਾਂ ਹੋਣ, ਸਭ ਨੂੰ ਕਾਬੂ ਕੀਤਾ ਜਾਵੇਗਾ। ਇੱਥੇ ਬੋਲਦੇ ਹੋਏ ਸਰਦਾਰ ਵਰਿੰਦਰ ਬਰਾੜ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸਪੈਸ਼ਲ ਡੀਐਸਪੀ ਟ੍ਰੈਫਿਕ ਵੀ ਲਗਾ ਦਿੱਤਾ ਗਿਆ ਹੈ, ਜੋ ਟ੍ਰੈਫਿਕ ਨਿਯਮ ਕਾਬੂ ਕਰੇਗਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ
ਏਰੀਆ ਹੈਗੇ ਆ ਬੜੇ ਆ ਤੇ ਡੀ ਐਡਿਕਸ਼ਨ ਸੈਂਟਰਸ ਜਿਹੜੇ ਹੈਗੇ ਆ ਦਾਖਲ ਹੋਏ ਆ, ਉਸ ਸੈਂਟਰਸ ਤੇ ਹੋਏ ਆ। ਅਸੀਂ ਕਾਫੀ ਗਰਾਊਂਡ ਲੈਵਲ ਤੱਕ, ਬਿਲਕੁਲ ਕਾਂਸਟੇਬਲ ਤੋਂ ਲੈ ਕੇ ਉੱਪਰ ਤੱਕ ਇਹਦੇ ਤੇ ਵਰਕ ਕਰ ਰਹੇ ਆ, ਪਿੰਡ ਵਾਈਜ਼ ਵਰਕ ਕਰਾਂਗੇ। ਹੁਣ ਸਾਡਾ ਜਿਹੜਾ ਨੈਕਸਟ ਹੈਗਾ ਇਹੀ ਹੈਗਾ ਕਿ ਹਰ ਇੱਕ ਆਫੀਸਰ ਜਿਹੜੇ ਹੈਗੇ ਆ, ਪਿੰਡ ਪਿੰਡ ਜਾ ਕੇ, ਹਰ ਥਾਣੇ ਦੇ ਪਿੰਡ ਪਿੰਡ ਜਾ ਕੇ ਅਸੀਂ ਕਵਰ ਕਰਾਂਗੇ ਤਾਂ ਕਿ ਕੋਈ ਇਹੋ ਜਿਹੀ ਜਿਹੜੀ ਹੈਗੀ ਹੈ, ਜਿੱਥੇ ਵੀ ਕੋਈ ਜਿਹੜਾ ਨਸ਼ੇ ਵੇਚ ਰਿਹਾ, ਤੇ ਉਹ ਇਸ ਗੱਲ ਤੋਂ ਤਾਂ ਅਸੀਂ ਕਲੀਅਰ ਕਰਦੇ ਹੈਗੇ ਕਿ ਉਹ ਬਦਮਾਸ਼ੀ ਨਹੀਂ ਚੱਲਣ ਦੇਣੀ। ਪਬਲਿਕ ਦੀ ਸਪੋਰਟ ਨਾਲ, ਤੁਹਾਡੇ ਸਾਰੇ ਮੀਡੀਆ ਦੀ ਸਪੋਰਟ ਨਾਲ ਆਪਾਂ ਜਿਹੜਾ ਹੈਗਾ ਇਹਨੂੰ ਨੱਥ ਪਾਉਂਦੇ ਹਾਂ।
ਤਾਂ ਪਿਛਲੇ ਸਮੇਂ ਵੀ ਚਲਾਨ ਕਾਫੀ ਕੀਤੇ ਗਏ ਸੀ, ਹੁਣ ਕਿਸ ਤਰ੍ਹਾਂ ਦਾ ਲੱਗਦਾ, ਲੋਕ ਟ੍ਰੈਫਿਕ ਰੂਲ ਜਿਹੜੇ ਨੇ ਫੋਲੋ ਕਰ ਰਹੇ?
ਬਿਲਕੁਲ, ਦੇਖੋ, ਜਦੋਂ ਸਖਤਾਈ ਹੋਊਗੀ ਤਾਂ ਆਟੋਮੈਟਿਕਲੀ ਫਾਲੋ ਅਪ ਕਰਦੇ ਹੈਗੇ ਆ। ਆਪਾਂ ਚੰਡੀਗੜ੍ਹ ਵੀ ਦੇਖਿਆ ਹੋਣੀ ਹੈ, ਜਦੋਂ ਬੰਦੇ ਦੇ ਮਾਈਂਡ 'ਚ ਆਪਾਂ ਇਹ ਗੱਲ ਬਿਠਾ ਦਾਂਗੇ ਕਿ ਇੱਥੇ ਬਹੁਤ ਸਟ੍ਰਿਕਟਨੈਸ ਹੈ, ਇੰਪਾਰਸ਼ਲ ਹੈ, ਕੋਈ ਭਾਈਦਾਰੀ ਨਹੀਂ, ਔਨ ਮੈਰਿਟ ਫੇਅਰਲੀ ਜਿਹੜਾ ਹੈਗਾ ਚਲਾਨ ਕੱਟੇ ਜਾਂਦੇ ਆ ਤੇ ਪਲੱਸ ਜਿਹੜਾ ਰੋਂਗਫੁਲ ਹੈਗਾ ਉਹਨੂੰ ਜਿਹੜਾ ਹੈਗਾ ਹੀ ਜਿਹੜਾ ਹੈਗਾ ਬੁੱਕ ਕੀਤਾ ਜਾਂਦਾ ਹੈ, ਤਾਂ ਇਹਦੇ ਨਾਲ ਜਿਹੜਾ ਹੈਗਾ ਬਹੁਤ ਇੰਪਰੂਵਮੈਂਟ ਹੁੰਦੀ ਹੈ ਤੇ ਬੰਦੇ ਦੇ ਉਸ ਚੀਜ਼ ਤੇ ਸਾਈਕੋਲੋਜੀਕਲ ਅਸਰ ਪੈਂਦਾ ਹੈ।
ਸਰ, ਅਕਸਰ ਦੇਖਣ ਨੂੰ ਮਿਲਦਾ ਟਾਈਮਿੰਗ ਦੀ ਬਹੁਤ ਪ੍ਰੋਬਲਮ ਹੈ ਜੀ।
ਹਾਂਜੀ।
ਟਾਈਮਿੰਗ ਦੀ ਬਹੁਤ ਪ੍ਰੋਬਲਮ ਹੈ, ਟਾਈਮ ਦਿਖਾਉਂਦਾ ਨਹੀਂ ਜੀ ਇਹ।
ਲਾਈਟ ਦਾ ਜੀ?
ਨਹੀਂ, ਟਾਈਮਿੰਗ ਦਿਖਾਉਂਦਾ ਨਹੀਂ, ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿੰਨੀ ਟਾਈਮ ਹੋਰ ਚੱਲੂਗੀ ਬੱਤੀ।
ਹਾਂ, ਇਹ ਵੈਸੇ ਤੁਹਾਡੀ ਗੱਲ ਬਿਲਕੁਲ ਠੀਕ ਹੈ। ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ, ਕਮੇਟੀ ਨਾਲ ਗੱਲ ਕਰਕੇ ਟਾਈਮਿੰਗ ਵਾਲਾ ਲਾਉਂਦੇ ਆ, ਸੋ that ਕਿ ਇਹਦੇ 'ਚ ਥੋੜਾ ਈਜ਼ੀ ਰਹਿੰਦਾ ਹੈ।
ਸਰ, ਇਹਦਾ ਕੰਟਰੋਲ ਨਗਰ ਕੌਂਸਲ ਕੋਲ ਹੈ ਕਿ ਟ੍ਰੈਫਿਕ ਪੁਲਿਸ ਕੋਲ ਹੈ ਜੀ?
ਨਹੀਂ, ਦੇਖੋ, ਇਹਦਾ ਕੰਟਰੋਲ ਵੈਸੇ ਤਾਂ ਆਲ ਓਵਰ ਨਗਰ ਕੌਂਸਲ ਕੋਲ ਹੀ ਹੁੰਦਾ ਹੈਗਾ, ਪਰ ਜਿਵੇਂ ਹੁਣ ਪਾਰਟ ਆਫ ਸਾਡਾ ਇੱਥੇ ਆ ਤਾਂ ਇਹਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਤਾਂ ਇੱਥੇ ਜਿਹੜਾ ਹੈਗਾ ਸਾਡਾ ਆਫੀਸਰ ਕਰਦਾ ਹੈ। ਬਟ ਜਿਹੜਾ ਇਹ ਤੁਹਾਡਾ ਬੜਾ ਅੱਛਾ ਪੁਆਇੰਟ ਹੈ ਕਿ ਟਾਈਮ ਵਾਲਾ ਨੰਬਰ ਵਾਲਾ ਹੋਣਾ ਚਾਹੀਦਾ ਐਂਡ ਅਸੀਂ ਇੰਸ਼ੋਰ ਕਰਾਂਗੇ ਕਿ ਇਹ ਜਲਦੀ ਲਵਾਈ। ਧੰਨਵਾਦ।
ਸਰ, ਮੰਡੀ ਦਾ ਸੀਜ਼ਨ ਆਉਣ ਵਾਲਾ ਹੈ, ਟ੍ਰੈਫਿਕ ਦੀ ਕਾਫੀ ਵਿਵਸਥਾ।
ਮੰਡੀ ਦਾ ਸੀਜ਼ਨ ਆ ਰਿਹਾ। ਅੱਜ ਆੜ੍ਹਤੀਆ ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਬਾਡੀ ਨਵੀਂ ਬਣੀ ਹੈ, ਪਲੱਸ ਉਹ ਸਾਰੇ ਅੱਜ ਆਏ ਸੀਗੇ, ਹੁਣੇ ਉਹਨਾਂ ਨਾਲ ਡਿਸਕਸ ਹੋਈ ਹੈ। ਅਸੀਂ ਇੰਸ਼ੋਰ ਕਰਾਂਗੇ ਕਿ ਟ੍ਰੈਫਿਕ ਪਲੱਸ ਜਿਹੜਾ ਕੋਈ ਮੰਡੀ ਦੇ ਵਿੱਚ ਕਣਕ ਚੋਰੀ ਜਾਂ ਹੋਰ ਇਹੋ ਜਿਹਾ ਇੰਸੀਡੈਂਟ ਹੈ ਕਿ ਉਹਨੂੰ ਅਸੀਂ ਜਿਹੜਾ ਹੈਗਾ ਪੂਰਾ ਸਖਤੀ ਨਾਲ ਲਵਾਂਗੇ ਤੇ ਉੱਥੇ PCR motorcycles day to day, day night ਚਲਾਵਾਂਗੇ।
ਸਰ, ਅਕਸਰ ਕਈ ਵਾਰ ਸਵਾਲ ਜਵਾਬ ਵੀ ਕੀਤੇ ਗਏ ਆ, ਚਾਹੇ ਉਹ ਐਸਐਚਓ ਹੋਣ, ਚਾਹੇ ਕੋਈ ਵੀ ਮੁਲਾਜ਼ਮ ਹੁੰਦਾ ਹੈ। ਗਊਸ਼ਾਲਾ ਰੋਡ ਇੱਕ ਇਹੋ ਜਿਹੀ ਰੋਡ ਹੈ ਜਿਹੜੀ ਸ਼ਹਿਰ ਦੀ ਮੁੱਖ ਰੋਡ ਹੈ।
ਪਰ ਲਗਾਤਾਰ ਟ੍ਰੈਫਿਕ ਦੀ ਸਮੱਸਿਆਵਾਂ ਇੱਥੇ ਲੋਕਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਹੱਲ ਕਿਉਂ ਨਹੀਂ ਹੋ ਪਾ ਰਿਹਾ? ਕੋਈ ਪੱਕਾ EMPLOYEE ਕੋਈ ਨਹੀਂ ਡਿਪਲੋਏ ਕਿਉਂ ਨਹੀਂ ਕੀਤਾ ਜਾ ਰਿਹਾ?
ਇਹਦੇ ਬਾਰੇ ਤੁਹਾਡੀ ਗੱਲ ਬਿਲਕੁਲ ਠੀਕ ਹੈ। ਮੈਂ ਨਾ ਅਸੀਂ ਹੁਣ ਡੀਐਸਪੀ ਸਾਡੇ ਕ੍ਰਾਈਮ ਅਗੇਂਸਟ ਵੂਮਨ ਬਰਜਿੰਦਰ ਸਿੰਘ ਹੈਗਾ, ਉਹਨਾਂ ਨੂੰ ਟ੍ਰੈਫਿਕ ਦਾ ਚਾਰਜ ਵੀ ਦਿੱਤਾ ਨਾਲ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਖੁਦ ਮੋਨੀਟਰ ਕਰਨਗੇ, ਐਸਐਚਓ ਸਿਟੀ ਹੈਗੇ ਆ, ਟ੍ਰੈਫਿਕ ਫੋਰਸ ਹੈਗੀ ਹੈ, ਡੀਐਸਪੀ ਸਾਹਿਬ ਆ। ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਅਸੀਂ ਕੋਸ਼ਿਸ਼ ਕਰਾਂਗੇ। ਇਕੱਲਾ ਇਹੀ ਨਹੀਂ ਹੈਗੀ, ਹੋਰ ਵੀ ਜਿਹੜੇ ਬੜੇ ਜਿਹੜੇ ਹੈਗੇ ਡਾਰਕ ਪੈਚਸ ਹੈਗੇ ਆ ਜਿਹਦੇ ਟ੍ਰੈਫਿਕ ਹਰਡਲ ਨੇ, ਉਹ ਆਪਾਂ ਸਾਰੇ ਇਹਨੂੰ ਇਕੱਠੇ ਬੈਠ ਕੇ ਜਿਹੜਾ ਹੈਗਾ ਇਹਨੂੰ ਵਰਕਆਊਟ ਕਰਕੇ, ਰਣਨੀਤੀ ਬਣਾ ਕੇ ਫਿਰ ਇਹਨੂੰ ਸੌਰਟ ਆਊਟ ਕਰਾਂਗੇ।
ਸੀਜ਼ਨ ਦੇ ਦੌਰਾਨ ਸਰ, ਫਲਾਈਓਵਰ ਦੇ ਕੋਲ ਨਾ ਹਾਦਸੇ ਕਾਫੀ ਹੁੰਦੇ ਨੇ। ਜਿਹੜਾ ਕੱਟ ਹੈ, ਲੱਗਦਾ ਨਹੀਂ ਕਿ ਉਹਨੂੰ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਹਾਦਸਿਆਂ ਦੇ ਨਾਲ ਘੱਟ ਜਾਣ?
ਨਹੀਂ, ਇਹਦੇ ਬਾਰੇ ਅਸੀਂ ਹਾਈਵੇ ਵਾਲਿਆਂ ਨਾਲ ਗੱਲ ਕਰ ਲਾਂਗੇ, ਨਾਲੇ ਇਹਦੇ ਬਾਰੇ ਦੇਖਣਾ ਕਿ ਕੋਈ ਰਸਤਾ ਨਿਕਲਦਾ ਐਸ ਪਰ ਰੂਲ।
ਪਹਿਲਾਂ ਵੀ ਸਰ ਬੰਦ ਕੀਤੇ ਗਏ ਸੀ, ਵਿੱਚੋਂ ਹਾਦਸੇ ਘਟ ਗਏ ਸੀ, ਪਰ ਪਿਛਲੇ 1-2 ਸਾਲਾਂ ਤੋਂ ਫਿਰ ਉਵੇਂ ਓਪਨ ਲਈ ਹੈ।
ਦੇਖੋ ਜੀ, ਇਹ ਗੱਲ ਤੁਸੀਂ ਟੋਟਲੀ ਆਇਆ ਤਾਂ ਆਪਾਂ ਵੀ ਵਰਕ ਆਊਟ ਕਰਾਂ, ਉਹਨੂੰ ਵਰਕਆਊਟ ਕਰਕੇ। Thank you.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।